ਬਾਰੇ। ਔਰ ਉਸ ਸੇਵਾ ਦੇ ਦੌਰਾਨ ਜੋ ਇੱਕ ਕਾਇਰਾਨਾ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਹੋਇਆ, ਉਹਦੀ ਸਾਰਾ ਸਿੱਖ ਜਗਤ ਔਰ ਹਰ ਇੱਕ ਪੰਜਾਬੀ ਜਿੱਥੇ ਵੀ ਨਾਨਕ ਨਾਮ ਲੇਵਾ ਬੈਠੇ ਨੇ ਸਿੱਖ, ਉਹਦੀ ਨਿੰਦਾ ਕਰ ਰਹੇ ਨੇ, ਕਿਉਂਕਿ ਇੱਕ ਜਿਹੜਾ ਸਿੱਖ ਹੈ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਉਹ ਸੇਵਾ ਤੇ ਹੈ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਐਸੀ ਮਿਹਰ ਕੀਤੀ, ਐਸੀ ਬਖਸ਼ਿਸ਼ ਕੀਤੀ ਕਿ ਆਪਣੇ ਸੇਵਕ ਨੂੰ ਆਪ ਹੱਥ ਰੱਖ ਕੇ ਬਚਾਇਆ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਔਰ ਉਸ ਨੇ ਇੰਨੀ ਸ਼ਕਤੀ ਬਖਸ਼ੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਅਡੋਲ ਰਹੇ, ਸੇਵਾ 'ਚ ਕਿਸੇ ਕਿਸਮ ਦਾ ਵਿਘਨ ਨਹੀਂ ਪਿਆ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਪੰਜਾਬ ਪੁਲਿਸ ਦੇ ਐਸਪੀ ਹਰਪਾਲ ਸਿੰਘ ਦੀ ਵੀ ਵਿਜ਼ੂਅਲ ਆਏ ਨੇ ਕਿ ਤਿੰਨ ਤਰੀਕ ਨੂੰ ਵੀ ਉਹਨੂੰ ਉਹ ਨਰੈਣ ਸਿੰਘ ਚੌੜੇ ਨੂੰ ਉਹ ਮਿਲ ਰਹੇ ਨੇ, ਔਰ ਪੰਜਾਬ ਪੁਲਿਸ ਨੂੰ ਬਕਾਇਦਾ ਉਹ ਹਿਸਟਰੀ ਸ਼ੀਟਰ ਉਹਦਾ ਪਤਾ, ਉਹਦੇ ਤੇ ਪੈਂਤੀ ਮੁਕੱਦਮੇ ਨੇ, ਬੁੜੈਲ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਹੈ, ਪਾਕਿਸਤਾਨ ਤੋਂ ਹਰਿਆਤ ਹਥਿਆਰਾਂ ਦੀ ਸਮਗਲਿੰਗ ਦੇ ਮੁਕੱਦਮੇ ਨੇ, ਆਟੋਮੈਟਿਕ ਏ ਕੇ ਸਤਵੰਜਾ ਵਰਗੇ ਹਥਿਆਰ, ਪਾਕਿਸਤਾਨ 'ਚ ਟ੍ਰੇਨਿੰਗ ਲਿਆ ਦੱਸਿਆ ਜਾ ਰਿਹਾ ਹੈ, ਖਾਲਿਸਤਾਨੀ ਲਿਬਰੇਸ਼ਨ ਫੋਰਸ ਦਾ ਮੈਂਬਰ ਹੈ। ਔਰ ਦੋ ਹਜ਼ਾਰ ਸੱਤ 'ਚ ਵੀ ਜਦੋਂ ਅਰੈਸਟ ਹੋਇਆ ਉਹ, ਦੋ ਹਜ਼ਾਰ ਤੇਰਾਂ 'ਚ ਵੀ ਅਰੈਸਟ ਹੋਇਆ, ਦੋਨੋਂ ਵਾਰੀ ਉਹਦੀ ਇੰਟਰੋਗੇਸ਼ਨ 'ਚ ਆਇਆ ਕਿ ਬਾਦਲ ਪਰਿਵਾਰ ਇਹਦੀ ਹਿੱਟ ਲਿਸਟ ਤੇ ਹੈ। ਤਾਂ ਕੀ ਕਮਿਸ਼ਨਰ ਆਫ ਪੁਲਿਸ ਦੱਸ ਸਕਦੇ ਨੇ ਕਿ ਜਦੋਂ ਪਤਾ ਸੀ ਕਿ ਬਾਦਲ ਪਰਿਵਾਰ ਉਹਦੀ ਹਿੱਟ ਲਿਸਟ ਤੇ ਹੈ, ਉਹ ਦੋ ਦਿਨ ਤੋਂ ਉੱਥੇ ਲਗਾਤਾਰ ਰੇਕੀ ਕਰ ਰਿਹਾ ਸੀ, ਤਾਂ ਫਿਰ ਉਹਨੂੰ ਡਿਟੇਨ ਕਿਉਂ ਨਹੀਂ ਕੀਤਾ, ਉਹਦੀ ਸਰਚ ਕਿਉਂ ਨਹੀਂ ਕੀਤੀ? ਔਰ ਕੱਲ ਜੋ ਕਮਿਸ਼ਨਰ ਸਾਹਿਬ ਕਹਿੰਦੇ ਜੀ ਉੱਥੇ ਸਰਚ ਨਹੀਂ ਹੋ ਸਕਦੀ, ਕਹਿੰਦੇ ਦਰਬਾਰ ਸਾਹਿਬ 'ਚ ਕਿਵੇਂ ਸਰਚ ਕਰ ਲਈਏ? ਕਮਿਸ਼ਨਰ ਸਾਹਿਬ, ਇੱਕ ਟੈਰਰਿਸਟ ਆ, ਪੰਜਾਬ ਪੁਲਿਸ ਉਹਨੂੰ ਆਇਡੈਂਟੀਫਾਈ ਕਰ ਰਹੀ ਹੈ, ਦੋ ਦਿਨ ਤੋਂ ਉਹ ਦਰਬਾਰ ਸਾਹਿਬ ਦੇ ਵਿੱਚ ਰੇਕੀ ਕਰ ਰਿਹਾ। ਤੁਸੀਂ ਐਸਜੀਪੀਸੀ ਦੇ ਕਿਸੇ ਨੂੰ ਅਪਰੋਚ ਕੀਤਾ? ਤੁਸੀਂ ਐਸਜੀਪੀਸੀ ਨੂੰ ਕਹਿੰਦੇ ਭਾਈ ਅਸੀਂ ਨਹੀਂ ਕਰ ਸਕਦੇ, ਤੁਸੀਂ ਕਰ ਲਓ, ਇਹਦੀ ਤਲਾਸ਼ੀ ਲੈ ਲਓ, ਨਹੀਂ ਕੀਤਾ। ਫਿਰ ਪੰਜਾਬ ਪੁਲਿਸ ਦਾ ਜਦੋਂ ਆਪਦਾ ਐਡਾ ਵੱਡਾ ਫੇਲੀਅਰ ਹੋ ਗਿਆ, ਹੁਣ ਫੇਲੀਅਰ ਹੈ, ਸਾਜ਼ਿਸ਼ ਹੈ, ਇਹ ਵੀ ਸੀਪੀ ਸਾਹਿਬ ਦੇ ਬਿਆਨ ਨੇ ਆਪ ਹੀ ਸਵਾਲ ਖੜੇ ਕਰਤੇ ਨੇ ਕਿ ਸਿੰਪਥੀ ਲੈਣ ਲਈ ਹੋ ਸਕਦਾ ਹੈ।
ਹੂੰ।
ਸੋ ਜੇ ਫੇਲੀਅਰ ਹੈ ਪੰਜਾਬ ਪੁਲਿਸ ਦਾ, ਤਾਂ ਫਿਰ ਤੁਸੀਂ ਆਪਣੀ ਪਿੱਠ ਥਪਥਪਾ ਰਹੇ ਹੋ, ਕਹਿੰਦੇ ਜੀ ਦੇਖਿਆ ਪੰਜਾਬ ਪੁਲਿਸ ਮੁਸਤੈਦ ਸੀ, ਉਹਨੇ ਹਮਲਾ ਹੋਣ ਤੋਂ ਰੋਕ ਲਿਆ। ਜਿਹਨੇ ਹਮਲਾ ਹੋਣ ਤੋਂ ਰੋਕਿਆ, ਮੈਂ ਸੀਪੀ ਸਾਹਿਬ ਨੂੰ ਪੁੱਛਦਾ ਕਿ ਕੀ ਉਹ ਉੱਥੇ ਡਿਊਟੀ ਤੇ ਤੈਨਾਤ ਸੀ? ਉਹ ਬਾਦਲ ਪਰਿਵਾਰ ਦੇ ਨਾਲ ਪਿਛਲੇ ਬਾਈ ਸਾਲਾਂ ਤੋਂ ਸੁਰੱਖਿਆ ਕਰਮੀ ਦੇ ਤੌਰ ਤੇ ਚੱਲ ਰਿਹਾ, ਔਰ ਅੱਜ ਦੀ ਤਰੀਕ 'ਚ ਉਹਦੀ ਜਿਹੜੀ ਡਿਊਟੀ ਦੇ ਆਰਡਰ ਹੈ ਉਹ ਭੈਣ ਜੀ ਹਰਸਿਮਰਤ ਕੌਰ ਬਾਦਲ ਜਿਹੜੇ ਮੈਂਬਰ ਪਾਰਲੀਮੈਂਟ ਤੇ ਫਾਰਮਰ ਮਿਨਿਸਟਰ ਹੈ ਉਹਨਾਂ ਨਾਲ ਹੈ। ਪਰ ਕਿਉਂਕਿ ਉਹ ਧਾਰਮਿਕ ਪ੍ਰਵਿਰਤੀ ਦਾ ਸੀ, ਉਹ ਬਾਦਲ ਸਾਹਿਬ ਦੇ ਨਾਲ ਸੇਵਾ ਕਰਾਉਣ ਚਲਾ ਗਿਆ, ਤਾਂ ਡਿਪਲੋਇਮੈਂਟ 'ਚ ਤਾਂ ਉਹ ਹੈ ਨਹੀਂ ਸੀ। ਤੁਹਾਡਾ ਦੋ ਸੌ ਪੁਲਿਸ ਮੁਲਾਜ਼ਮ ਜਿਹੜਾ ਡਿਪਲੋਇਡ ਸੀ, ਤੁਹਾਡੇ ਦਸ ਡੀਐਸਪੀ, ਤੁਹਾਡੇ ਐਸਪੀ ਤਾਂ ਕੋਈ ਫਰੇਮ 'ਚ ਦਿਖਿਆ ਹੀ ਨਹੀਂ ਕੋਈ। ਤੁਸੀਂ ਦੇਖਿਆ ਸੈਂਟਰਲ ਫੋਰਸਸ ਵੀ ਨਹੀਂ ਦਿਖੀਆਂ ਫਰੇਮ 'ਚ ਕਿਤੇ, ਕੋਈ ਫਰੇਮ ਦੇ ਵਿੱਚ ਹੀ ਹੈ ਨਹੀਂ ਸੀਗਾ। ਔਰ ਅਗਰ ਇਹ ਤਿੰਨ ਚਾਰ ਬੰਦਿਆਂ ਨੇ ਹਮਲਾਵਰ ਨੂੰ ਘੇਰਾ ਪਾ ਲਿਆ, ਜੇ ਦੂਸਰਾ ਹਮਲਾਵਰ ਹੁੰਦਾ ਉਹਦੇ ਲਈ ਤਾਂ ਕਲੀਅਰ ਸ਼ਾਟ ਸੀਗਾ। ਕਿੱਥੇ ਗਈ ਤੁਹਾਡੀ ਥ੍ਰੀ ਟਾਇਰ ਸਿਕਿਉਰਿਟੀ? ਔਰ ਦਰਬਾਰ ਸਾਹਿਬ 'ਚ ਹੋਰ ਰਾਜਨੀਤੀ ਕਰਨ ਵਾਸਤੇ ਹਰ ਇੱਕ ਏਜੰਸੀ ਉੱਥੇ ਭੇਜ ਰੱਖੀ ਹੈ, ਇਹ ਏਜੰਸੀਆਂ ਨੂੰ ਨਹੀਂ ਪਤਾ ਲੱਗਿਆ ਕਿ ਐਡਾ ਵੱਡਾ ਪਲਾਟ ਰਚਿਆ ਜਾ ਰਿਹਾ?
ਜਿਹੜਾ ਕਲੇਰ ਸਾਹਿਬ ਇਸ ਤਰ੍ਹਾਂ ਦਾ ਬਿਆਨ ਹੈ ਜਿਹੜਾ ਇਮੈਚੁਰ ਲੱਗਦਾ, ਜਾਂ ਇਹਦੇ ਪਿੱਛੇ ਵੀ ਕੋਈ ਸਾਜ਼ਿਸ਼ ਹੈ ਕਿ ਸਿੰਪਥੀ ਗੇਨ ਕਰਨ ਦੇ ਲਈ ਕੀਤਾ ਗਿਆ ਹੈ?
ਦੇਖੋ ਜੋ ਪੰਜਾਬ 'ਚ ਹੋ ਰਿਹਾ ਹੈ, ਪਹਿਲਾਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਹੁਣ ਪੰਜਾਬ ਸਰਕਾਰ ਕਹਦੇ ਵੀ ਉਹਨੇ ਵੀ ਆਪਣੇ ਆਪ ਤੇ ਸਿੰਪਥੀ ਲੈਣ ਲਈ ਕਰਾ, ਸੰਦੀਪ ਨੰਗਲ ਅੰਬੀਆਂ ਦਾ ਹੋਇਆ, ਰੋਜ਼ ਹੀ ਹੋ ਰਿਹਾ ਪੰਜਾਬ ਦੇ ਵਿੱਚ।
ਹੂੰ।
ਹੁਣ ਸੀਐਮ ਨੂੰ ਨਮੋਸ਼ੀ ਤੋਂ ਬਚਾਉਣ ਦੇ ਲਈ ਔਰ ਇੱਕ ਬਹੁਤ ਡੂੰਘੀ ਸਾਜ਼ਿਸ਼ ਹੈ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ, ਇਹ ਸਾਜ਼ਿਸ਼ ਤਹਿਤ ਇਹ ਸਾਰਾ ਕੁਝ ਕੀਤਾ ਗਿਆ, ਉਹ ਤੇ ਪਰਦਾ ਪਾਉਣ ਦੇ ਲਈ ਐਸੇ ਜਿਹੜੇ ਪੁੱਠੇ ਸਿੱਧੇ ਬਿਆਨ ਨੇ ਦਿੱਤੇ ਜਾ ਰਹੇ।